ਨਵਦੀਪ ਸ਼ਰਮਾ ਹੋਣਾਂ ਵੱਲੋਂ ਬਤੌਰ ਥਾਣਾ ਪ੍ਰਭਾਰੀ ਸੁਜਾਨਪੁਰ ਦੇ ਤੌਰ ਤੇ ਆਪਣਾ ਜਿਹੜਾ ਅਹੁਦਾ ਸੰਭਾਲ ਲਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਤਬਾਦਲੇ ਹੋਏ ਸੀਗੇ, ਹੁਣ ਵਾਪਿਸ ਜਿਹੜੇ ਆ ਲਗਭਗ ਸਾਰੇ ਥਾਣੇ ਦੇ ਵਿੱਚ ਥਾਣਾ ਮੁਖੀਆਂ ਦੇ ਜਿਹੜੇ ਤਬਾਦਲੇ ਕੀਤੇ ਗਏ ਨੇ, ਜਿਹਦੇ ਚਲਦਿਆਂ ਸੁਜਾਨਪੁਰ ਦੇ ਵਿੱਚ ਆਪਣਾ ਕਾਰੋਬਾਰ ਸੰਭਾਲਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਨਵਦੀਪ ਸ਼ਰਮਾ ਹੋਣਾਂ ਨੇ ਕਿਹਾ ਕਿ ਸੁਜਾਨਪੁਰ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਪੂਰੀ ਤਰ੍ਹਾਂ ਮੇਨਟੇਨ ਕੀਤਾ ਜਾਵੇਗਾ। ਖਾਸ ਤੌਰ ਤੇ ਨਸ਼ੇ ਦੇ ਵਪਾਰੀਆਂ ਨੂੰ ਉਹਨਾਂ ਵੱਲੋਂ ਜਿਹੜੀ ਆ ਉਹ ਚੇਤਾਵਨੀ ਦਿੱਤੀ ਗਈ ਹੈ। ਕਿਸੇ ਦੀ ਸੂਰ- ਉਹਨਾਂ ਨੇ ਕਿਹਾ ਕਿਸੇ ਵੀ ਸੂਰਤ ਦੇ ਵਿੱਚ ਨਸ਼ੇ ਦੇ ਵਪਾਰੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਇੱਦਾਂ ਦਾ ਕੰਮ ਕਰਦਾ ਤੇ ਉਹ ਬੰਦ ਕਰ ਦੇ, ਤੇ ਤੇ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਥਾਣਾ ਪ੍ਰਭਾਰੀ ਨਵਦੀਪ ਸ਼ਰਮਾ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਮੌਕੇ ਤੇ।
ਅ, ਮਾਨਯੋਗ ਐਸਐਸਪੀ ਸਰ ਪਠਾਨਕੋਟ ਸ਼੍ਰੀ ਸੁਹੇਲ ਮੀਰ ਆਈਪੀਐਸ ਸਰ ਦੇ ਦਿਸ਼ਾ ਨਿਰਦੇਸ਼ ਤੇ ਮੈਂ ਇੱਥੇ ਐਸਐਚਓ ਸੁਜਾਨਪੁਰ ਜੁਆਇਨ ਕੀਤਾ ਹੈ। ਤੇ ਸੁਜਾਨਪੁਰ ਜੁਆਇਨ ਕਰਦੇ ਹੀ ਸਾਡੀ ਇੱਕ ਜਿਹੜੀ ਬਰੀਫਿੰਗ ਹੋਈ ਹੈ, ਮੀਟਿੰਗ ਹੋਈ ਹੈ ਐਸਐਸਪੀ ਸਰ ਦੇ ਨਾਲ, ਹਲਕਾ ਜੀਓਸ ਦੇ ਨਾਲ, ਉਹਦੇ ਵਿੱਚ ਇੱਕ ਸਾਡਾ ਕਲੀਅਰ ਕੱਟ ਮੈਸੇਜ ਹੈ ਸੁਜਾਨਪੁਰ ਦੇ ਲਈ ਕਿ ਇਹਨੂੰ ਅਸੀਂ ਟੋਟਲੀ ਡਰੱਗ ਫ੍ਰੀ ਕਰਾਉਣਾ ਹੈ। ਜਿਹੜਾ ਵੀ ਬੰਦਾ ਸੁਜਾਨਪੁਰ ਏਰੀਆ ਦੇ ਵਿੱਚ ਡਰੱਗਸ ਜਾਂ ਕੋਈ ਵੀ ਇਲੀਗਲ ਐਕਟੀਵਿਟੀ ਕਰਦਾ ਹੈ, ਉਹਦੇ ਤੇ ਆਪਾਂ ਪੂਰਾ ਸ਼ਿਕੰਜਾ ਕੱਸਾਂਗੇ। ਉਹਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਢਿੱਲ ਨਹੀਂ ਦਿੱਤੀ ਜਾਊਗੀ ਤੇ ਉਹਨਾਂ ਦੇ ਨਾਲ ਸਖਤੀ ਨਾਲ ਪੇਸ਼ ਆਵਾਂਗੇ ਹਰ ਪਾਸਿਓਂ। ਤੇ ਮੇਰੀ ਇਹ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਵਾਰਨਿੰਗ ਵੀ ਹੈ ਕਿ ਜੇ ਕੋਈ ਵੀ ਬੰਦਾ ਇਦਾਂ ਦੇ ਕੰਮ ਕਰਦਾ ਹੈ, ਉਹ ਬਿਲਕੁਲ ਉਸ ਕੰਮ ਨੂੰ ਬੰਦ ਕਰ ਦੇ। ਤੇ ਆਮ ਪਬਲਿਕ ਦੀ ਮੇਰਾ ਮੋਬਾਈਲ ਨੰਬਰ ਅਵੇਲੇਬਲ ਹੈ ਐਨੀ ਟਾਈਮ ਚੌਵੀ ਸੱਤ। ਕੋਈ ਵੀ ਉਹਨਾਂ ਨੂੰ ਇਨਫੋਰਮੇਸ਼ਨ ਹੈ ਕਿਸੇ ਵੀ ਚੀਜ਼ ਦੀ, ਕਿਸੇ ਟਾਈਮ ਮੈਨੂੰ ਕਾਲ ਕਰ ਸਕਦੇ ਆ, ਕੰਟੈਕਟ ਕਰ ਸਕਦੇ ਆ। ਜਿਹੜੀ ਸਾਡੀ ਸੁਜਾਨਪੁਰ ਪੁਲਿਸ ਆ, ਹਰ ਪਾਸੇ ਉਹਨਾਂ ਦਾ ਸਾਥ ਦਊਗੀ। ਆਪਾਂ ਬਿਲਕੁਲ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਾਂਗੇ ਤੇ ਕੋਈ ਤਰ੍ਹਾਂ ਦੀ ਵੀ ਇਲੀਗਲ ਐਕਟੀਵਿਟੀ ਏਰੀਆ 'ਚ ਬਿਲਕੁਲ ਨਹੀਂ ਹੋਣ ਦੇਵਾਂਗੇ।
ਸਰ, ਸੁਜਾਨਪੁਰ ਸਾਈਡ ਤੋਂ ਲੈ ਕੇ ਪੰਜ ਨੰਬਰ ਤੱਕ ਟ੍ਰੈਫਿਕ ਜਾਮ ਦੀ ਬੜੀ ਸਮੱਸਿਆ ਰਹਿੰਦੀ ਹੈ।
ਹਾਂਜੀ, ਬਿਲਕੁਲ ਇਹ ਰਹਿੰਦੀ ਹੈ। ਮੈਂ ਇੱਥੇ ਅੰਡਰ ਟ੍ਰੇਨਿੰਗ ਰਿਹਾ, ਮੈਨੂੰ ਪਤਾ। ਉੱਥੇ ਉਸ ਪ੍ਰੋਬਲਮ ਨੂੰ ਵੀ ਹੱਲ ਕਰਨ ਲਈ ਅਸੀਂ ਅ, ਕਰਾਂਗੇ। ਕਮੇਟੀ ਦੇ ਨਾਲ ਤਾਲਮੇਲ ਕਰਕੇ ਉਹਨਾਂ ਦਾ ਇੱਕ ਸੈਪਰੇਟ ਏਰੀਆ ਜਾਂ ਉਹਨਾਂ ਦੇ ਸਟੈਂਡ ਦੀ ਆਪਾਂ ਜਗ੍ਹਾ ਬਣਵਾਵਾਂਗੇ, ਸੋ that ਕਿ ਆਮ ਪਬਲਿਕ ਨੂੰ ਬਿਲਕੁਲ ਪਰੇਸ਼ਾਨੀ ਨਾ ਹੋਵੇ।